ਸਤਿ ਸ਼੍ਰੀ ਅਕਾਲ ਮਾਤਾ ਜੀ, ਡਾਕਟਰ ਸਾਹਿਬ ਨੂੰ ਮਿਲਣਾ ਹੈ ਜੀ? ਆ ਜਾਓ ਜੀ ਅੰਦਰ। ਡਾਕਟਰ ਸਾਹਿਬ, ਇਹਦਾ ਇਲਾਜ ਜਿਹੜਾ ਕਰਾਂਗੇ ਜੀ, ਇਹ ਵੀ ਬਿਨਾਂ ਦਵਾਈਆਂ ਤੋਂ?
ਬਿਨਾਂ ਦਵਾਈਆਂ ਤੋਂ, ਬਿਨਾਂ ਪੈਸਿਆਂ ਤੋਂ। ਅਸੀਂ ਜੀ ਅਠਾਰਾਂ ਸਾਲ ਤੋਂ ਛੋਟੇ ਬੱਚੇ ਤੇ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਹੈ। ਮਾਤਾ ਜੀ, ਤੁਸੀਂ ਤੁਰੇ ਆਓ ਜਾ ਕੇ। ਕੋਈ ਵੀ ਡਾਕਟਰ ਦਵਾਈ ਕਾਹਦੀ ਦਿੰਦਾ?
ਹੂੰ ਦਰਦ ਰੋਕਣ ਦੀ।
ਦਰਦ ਰੋਕਣ ਦੀ।
ਤਿੰਨ ਸੌ ਰੁਪਿਆ ਪਾ ਕੇ ਜੇਬ 'ਚ ਪਟਿਆਲੇ ਆ ਜਾਓ, ਤੇ ਜੇ ਤੁਹਾਡੀ ਲੱਤ 'ਚ ਦਰਦ ਆ, ਰੀੜ੍ਹ ਦੀ ਹੱਡੀ 'ਚ ਦਰਦ ਆ, ਕੋਈ ਦਵਾਈ ਨਹੀਂ ਦਿੰਦਾ, ਕੋਈ ਅਪਰੇਸ਼ਨ ਨਹੀਂ ਹੁੰਦਾ। ਐਸੇ ਡਾਕਟਰ ਕੋਲੇ ਪਹੁੰਚਿਆ, ਤਿੰਨ ਸੌ ਰੁਪਏ 'ਚ ਸਾਰਾ ਇਲਾਜ ਕਰਨਗੇ ਤੇ ਤੁਹਾਨੂੰ ਦੱਸਣਗੇ ਵੀ ਕਿੰਨੇ ਵਾਰੀ ਆਉਣਾ ਪਊ ਤੁਹਾਨੂੰ ਨਾ ਡਾਕਟਰ ਮਿਲਾਉਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਬਾਈ ਪੇਸ਼ੈਂਟ ਹੋ, ਮਰੀਜ਼ ਹੋ?
ਹਾਂਜੀ।
ਕਿਹੜੇ ਏਰੀਏ 'ਚੋਂ?
ਫਿਰੋਜ਼ਪੁਰ ਤਲਵੰਡੀ ਭਾਈ।
ਦੋ ਸੌ ਕਿਲੋਮੀਟਰ ਚੱਲ ਕੇ ਆਓ।
ਹਾਂਜੀ।
ਤੁਹਾਨੂੰ ਪ੍ਰੋਬਲਮ ਸੀ ਕੋਈ?
ਹਾਂਜੀ, ਮੇਰੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਸੀ।
ਕੀ? ਹੁਣ ਫਰਕ ਪੈਣ ਲੱਗ ਗਿਆ ਬਾਈ?
ਹਾਂਜੀ।
ਕਿੰਨੇ ਵਾਰੀ ਆਏ ਆ ਉਰੇ?
ਮੈਂ ਆਇਆ ਵੀ ਬਾਰਾਂ ਤੇਰਾਂ ਵਾਰੀ।
ਪਹਿਲਾਂ ਇਹ ਦੱਸ ਦੇ ਵੀ ਦਵਾਈ ਤਾਂ ਨਹੀਂ ਦਿੰਦੇ ਖਾਣ ਨੂੰ ਅੰਗਰੇਜ਼ੀ?
ਨਹੀਂ ਜੀ, ਨਹੀਂ, ਕੋਈ ਵੀ ਨਹੀਂ।
ਐਂ ਤਾਂ ਨਹੀਂ ਕਹਿੰਦੇ ਆਪਦੇ ਕੋਲੋਂ ਚੁਕਾਤੀ ਨਾਲ?
ਨਾ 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 ਅੰਗਰੇਜ਼ੀ ਨਾ ਦੇਸੀ।
ਜਿਹੜੀ ਫੀਸ ਆ ਤਿੰਨ ਸੌ ਹੀ ਆ, ਉਹ 'ਚ ਹੀ ਇਲਾਜ ਕਰਦੇ ਨੇ, ਚਾਹੇ ਘੰਟਾ ਰਹਿਣਾ ਪੈ ਜੇ।
ਹਾਂਜੀ, ਤਿੰਨ ਸੌ ਰੁਪਈਆ। ਹਾਂਜੀ। ਹਾਂਜੀ।
ਹੁਣ ਨਾ ਆਪਾਂ ਅੰਦਰ ਗੱਲਬਾਤ ਕਰਦੇ, ਹੁਣ ਜੁੜੇ ਰਹੋ ਯਾਰ। ਬਾਈ ਫੋਨ ਤੁਹਾਡਾ ਛੜਾਤਾ ਪਹਿਲੀ ਗੱਲ ਤਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ?
ਸਤਿ ਸ਼੍ਰੀ ਅਕਾਲ ਜੀ। ਨੈਬ ਸਿੰਘ ਜੀ।
ਇਹ ਕਿਹੜਾ ਪਿੰਡ ਆ?
ਪਟਿਆਲੇ ਤੋਂ ਆਏ ਹਾਂ ਜੀ।
ਕੀ ਨੁਕਸ ਸੀ ਜੀ?
ਮੇਰਾ ਗੋਡਾ ਦਰਦ ਕਰਦਾ ਜੀ।
ਅੱਛਾ, ਇੱਥੇ ਲੋਕਲ ਹੀ ਪਟਿਆਲੇ ਤੋਂ।
ਹਾਂਜੀ ਹਾਂਜੀ।
ਵੀਡੀਓ ਦੇਖ ਕੇ ਆਏ ਸੀ?
ਹਾਂਜੀ, ਵੀਡੀਓ ਦੇਖ ਕੇ ਆਏ ਸੀ।
ਪਹਿਲਾਂ ਦਵਾਈ ਲੈਤੀ ਨਹੀਂ ਗੋਡੇ ਦੀ?
ਗੋਡੀ ਬਹੁਤ ਦਈ ਹੈ ਦਵਾਈ।
ਐਕਸਰੇ ਉਕਸਰੇ ਕਰਾਏ ਸੀ?
ਹਾਂਜੀ ਹਾਂ।
ਕੋਈ ਕੁਛ ਦੱਸਦਾ ਜੀ, ਕੋਈ ਕੁਛ।
ਹਾਂਜੀ ਹਾਂਜੀ।
ਇਹਨਾਂ ਨੇ ਕੋਈ ਐਕਸਰਾ ਕੀਤਾ, ਅਪਰੇਸ਼ਨ ਕੀਤਾ?
ਨਹੀਂ, ਐਕਸਰਾ ਨਹੀਂ ਕਰਿਆ ਜੀ। ਨਾ, ਕੁਛ ਨਹੀਂ ਕਰਿਆ ਜੀ।
ਐਂ ਲੋਡ ਕਰਦੇ ਨੇ? ਫਰਕ ਪੈ ਗਿਆ ਜੀ?
ਐਂ ਹੀ ਲੋਟ ਕਰਦੇ ਨੇ। ਹਾਂਜੀ, ਗੋਡੇ ਨੂੰ ਕੁਛ ਫਰਕ ਆ ਜੀ।
ਕਿੰਨੀ ਵਾਰ ਆਏ ਹੋ?
ਮੈਂ ਦੂਜੀ ਤੀਸਰੀ ਵਾਰ ਆ ਰਿਹਾ ਜੀ।
ਠੀਕ ਹੈ। ਦੇਖੋ ਮਾਤਾ ਜੀ ਆ ਰਹੇ ਨੇ ਇੱਧਰ। ਤੇ ਸਤਿ ਸ਼੍ਰੀ ਅਕਾਲ ਮਾਤਾ ਜੀ, ਡਾਕਟਰ ਸਾਹਿਬ ਨੂੰ ਮਿਲਣਾ ਹੈ ਜੀ? ਆ ਜਾਓ ਜੀ ਅੰਦਰ। ਇਹ ਮਤਲਬ ਕਿ ਭੀੜ ਬਹੁਤ ਜ਼ਿਆਦਾ ਰਹਿੰਦੀ ਹੈ। ਤੇ ਮਾਤਾ ਪਹਿਲਾਂ ਵੀ ਤੁਸੀਂ ਦਵਾਈ ਲਈ ਸੀ ਜੀ?
ਪਹਿਲਾਂ ਦਵਾਈ ਬਹੁਤ ਖਾਧੀ ਹੈ ਵੀਰੇ, ਠੀਕ ਨਹੀਂ ਆਈ ਹੈਗੀ।
ਠੀਕ ਹੈ, ਉਰੋਂ ਆਏ ਹੋ?
ਉਰੋਂ ਹੁਣ ਮੈਂ ਇੱਥੋਂ ਬਣਾਇਆ ਸੀ, ਬੰਨਿਆ ਸੀ ਭਾਈ ਨੇ ਪਹਿਲਾਂ।
ਹੂੰ
ਇੱਥੋਂ ਮੈਨੂੰ ਫਰਕ ਲੱਗਦਾ ਵੀ ਆਹ ਗੋਡਾ ਹਜੇ ਬੰਨਿਆ ਨਹੀਂ ਹੈਗਾ।
ਹੁਣ ਇਹਨਾਂ ਨੇ ਵੀ ਦਵਾਈ ਦਿੱਤੀ?
ਨਹੀਂ ਨਹੀਂ, ਦਵਾਈ ਨਹੀਂ।
ਦਵਾਈ ਨਹੀਂ ਦਿੰਦੇ ਖਾਣ ਨੂੰ। ਅੰਦਰ ਆਈ ਬਾਈ, ਇਲਾਜ ਕਿਵੇਂ ਹੁੰਦਾ? ਮੈਂ ਅੰਦਰ ਪਹੁੰਚ ਗਿਆ, ਅੰਦਰ ਇਲਾਜ ਹੋਈ ਜਾਂਦਾ। ਤੇ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ। ਹੈਗਾ ਜੀ ਇੱਕ ਮਿੰਟ ਗੱਲ ਕਰ ਸਕਦੇ? ਇਹ ਮਾਤਾ ਜੀ ਨੂੰ ਕੀ ਪ੍ਰੋਬਲਮ ਆ ਜੀ? ਇਹਨਾਂ ਨੂੰ ਮੈਂ ਬਾਅਦ ਚ ਪੁੱਛੂ।
ਇਹਨਾਂ ਦੇ ਸ਼ਾਟਿਕਾ ਦਾ ਦਰਦ ਸੀਗਾ, ਇੱਕ ਲੱਤ 'ਚ ਪੂਰਾ ਦਰਦ ਆਉਂਦਾ ਸੀਗਾ।
ਇਹ ਇਹ ਸਭ ਤੋਂ ਵੱਧ ਵੱਡੀ ਮੁਸੀਬਤ ਆਪਣੇ ਪਿੰਡਾਂ 'ਚ, ਇੱਥੋਂ ਦਰਦ ਜਿਹਾ ਹੁੰਦਾ ਹੁੰਦਾ ਸ਼ੁਰੂ।
ਜਾ ਮਾਤਾ।
ਮਾਤਾ ਜੀ ਕਿੰਨੇ ਟਾਈਮ ਤੋਂ ਦਰਦ ਹੁੰਦਾ ਜੀ?
ਇਹ ਤਾਂ ਹੋ ਗਏ ਦੋ ਤਿੰਨ ਸਾਲ ਹੋ ਗਏ ਸੀ।
ਦਵਾਈਆਂ ਲੈਤੀ ਨਹੀਂ ਕਿ ਲੈ ਲੈ ਥੱਕ ਗਏ?
ਹਾਂਜੀ, ਦਵਾਈ ਤਾਂ ਲੈਂਦੇ ਸੀਗੇ, ਲੈ ਲੈ ਦਵਾਈ ਥੱਕ ਗਏ ਸੀਗੇ, ਹੁਣ ਫਰਕ ਹੈ।
ਠੀਕ ਹੈ, ਹੁਣ ਫਰਕ ਆ। ਕਿਹੜੀ ਜਗ੍ਹਾ ਤੋਂ ਆਏ ਜੀ?
ਹਾਂਜੀ, ਅਸੀਂ ਫਿਰੋਜ਼ਪੁਰ।
ਕਿ ਕਿੰਨੀ ਵਾਰ ਆਏ ਹੋ ਜੀ?
ਸਾਨੂੰ ਤਾਂ ਵੈਸੇ ਮੈਂ ਤਾਂ ਬੇਟੇ ਨਾਲ ਆਉਂਦੀ ਸੀ, ਉਹਦੀ ਢੂਹੀ ਨੂੰ ਪ੍ਰੋਬਲਮ ਸੀਗੀ, ਰੀੜ੍ਹ ਦੀ ਹੱਡੀ ਨੂੰ, ਉਹਦੇ ਨਾਲ ਆਉਂਦੀ ਸੀ।
ਹਾਂ ਹੂੰ
ਫਿਰ ਮੈਂ ਹੁਣ ਗੋਡਿਆਂ ਨੂੰ ਹੁਣ ਕਰਾਉਣ ਲੱਗੀ, ਮਹੀਨਾ ਕੁ ਹੋ ਗਿਆ ਹੁਣ।
ਫਿਰ ਐਂ ਇਲਾਜ ਕੀਤਾ ਕਿ ਨਾਲ ਦਵਾਈ ਦਿੱਤੀ ਡਾਕਟਰ ਸਾਹਿਬ ਨੇ?
ਨਹੀਂ, ਦਵਾਈ ਤਾਂ ਨਹੀਂ ਦਿੰਦੇ ਗੇ, ਦਵਾਈ ਤੋਂ ਬਗੈਰ।
ਹਾਂ,
ਹੁਣ ਮੈਂ ਘਰੇ ਆਉਂਦੀ ਵੀ ਦਵਾਈ ਦਵੂਈ ਲੈਂਦੀ ਹੋਰ ਡਾਕਟਰ ਤੋਂ ਕੋਈ ਵੀ।
ਸਾਰੀਆਂ ਦਵਾਈਆਂ ਬੰਦ ਆ, ਕੋਈ ਵੀ ਨਹੀਂ ਆਪਦੇ ਕੋਲੋਂ ਦਿੰਦੇ ਜੀ।
ਹਾਂਜੀ। ਨਹੀਂ ਨਹੀਂ।
ਤੇ ਡਾਕਟਰ ਸਾਹਿਬ ਦਵਾਈ ਕਾਹਤੋਂ ਨਹੀਂ ਦੇ ਰਹੇ ਜੀ ਆਪਾਂ ਨੂੰ? ਸਭ ਤੋਂ ਵੱਡੀ ਪੰਜਾਬ 'ਚ ਮੈਂ ਕਹਿ ਸਕਦਾ।
ਕੋਈ ਵੀ ਡਾਕਟਰ, ਮਾਤਾ ਜੀ ਤੁਸੀਂ ਤੁਰੇ ਆਓ ਜਾ ਕੇ। ਕੋਈ ਵੀ ਡਾਕਟਰ ਦਵਾਈ ਕਾਹਦੀ ਦਿੰਦਾ?
ਹੂੰ ਦਰਦ ਰੋਕਣ ਦੀ।
ਦਰਦ ਰੋਕਣ ਦੀ। ਜੇ ਅਸੀਂ ਐਵੇਂ ਆਪਣੇ ਤਰੀਕਿਆਂ ਨਾਲ ਦਰਦ ਰੋਕ ਦਿੰਦੇ ਹਾਂ, ਫਿਰ ਬੰਦੇ ਨੂੰ ਦਵਾਈ ਖਾਣ ਦੀ ਕੀ ਲੋੜ ਹੈ ਜੀ?
ਹੂੰ ਤੇ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਮੇਰੇ ਖਿਆਲ ਇਹ ਗੱਲ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਲੈ ਵੀ ਡਾਕਟਰ ਸਾਹਿਬ ਤੁਹਾਨੂੰ ਉਹ ਮਿਲਾਤਾ। ਤੇ ਹੁਣ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰਿਓ। ਤੇ ਡਾਕਟਰ ਸਾਹਿਬ ਇੱਥੇ ਫੀਸ ਕੁੱਲ ਤਿੰਨ ਸੌ ਬੋਲਤਾ, ਉਹ ਰਿਸੈਪਸ਼ਨ ਦੀ ਫੀਸ ਹੈ ਕਿ ਕਾਹਦੀ ਹੈ ਜੀ?
ਸਾਰੇ ਕਿਸੇ ਦੀ ਫੀਸ ਹੈ ਜੀ। ਸਾਡੀ ਇਲਾਜ ਕਰਨ ਦੀ ਫੀਸ ਤਿੰਨ ਸੌ ਹੈ ਜੀ, ਕੋਈ ਰਿਸੈਪਸ਼ਨ ਦੀ ਕੋਈ ਉਹ ਹਾਂ ਕੋਈ ਓ ਪੀ ਡੀ ਊ ਪੀ ਡੀ ਕੁਛ ਨਹੀਂ ਹੈਗੀ, ਸਾਡੀ ਇਲਾਜ ਕਰਨ ਦੀ ਉਹ ਤਿੰਨ ਸੌ ਫੀਸ ਹੈ ਜੀ।
ਇੱਕ ਵਾਰ 'ਚ ਬੰਦਾ ਆਉਂਦਾ, ਫਿਰ ਤੁਸੀਂ ਦੱਸ ਦੇਣਾ ਵੀ ਦਸ ਦਿਨਾਂ ਬਾਅਦ ਆਉਣਾ ਜਾਂ ਪੰਜ ਦਿਨਾਂ ਬਾਅਦ ਜਾਂ ਚਾਰ ਦਿਨਾਂ ਬਾਅਦ ਗੇੜਾ ਆਉਣਾ ਜ਼ਿਆਦਾਤਰ ਮਰੀਜ਼।
ਅਸੀਂ ਚੌਥੇ ਦਿਨ ਬੁਲਾਉਂਦੇ ਹੁੰਦੇ ਜੀ ਪਹਿਲਾਂ ਮਰੀਜ਼ ਨੂੰ। ਹਾਂ, ਤਿੰਨ ਵਾਰੀ ਪਹਿਲੀਆਂ ਤਿੰਨ ਸਿਟਿੰਗਾਂ ਚੌਥੇ ਦਿਨ ਹੀ ਹੁੰਦੀਆਂ ਜੀ ਸਾਡੀਆਂ।
ਹੂੰ ਜੀ।
ਉਸ ਤੋਂ ਬਾਅਦ ਜਿਵੇਂ ਜਿਵੇਂ ਬੰਦਾ ਠੀਕ ਹੋਈ ਜਾਂਦਾ, ਉਵੇਂ ਉਵੇਂ ਦਿਨਾਂ ਦਾ ਗੈਪ ਵਧੀ ਜਾਂਦਾ ਜੀ।
ਸਾਦਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਗੋਡਿਆਂ ਦੀ ਜੀ।
ਗੋਡੇ ਦੁਖਦੇ ਸੀ, ਦਰਦ ਹੁੰਦਾ ਸੀ?
ਹਾਂਜੀ ਹਾਂਜੀ।
ਤੁਸੀਂ ਵੀ ਬਾਹਰੋਂ ਦਵਾਈਆਂ ਲੈ ਕੇ ਥੱਕ ਗਏ ਸੀ?
ਦਵਾਈਆਂ ਤਾਂ ਘੱਟ ਹੀ ਲਿੱਤੀਆਂ, ਮੈਂ ਦੇਸੀ ਲਿੱਤੀਆਂ ਦਵਾਈਆਂ, ਪਰ ਫਰਕ ਨਹੀਂ ਪਿਆ ਕਿਸੇ।
ਹੂੰ ਉਹ ਉਰੇ ਕਿੰਨੇ ਵਾਰ ਆਏ ਹੋ ਜੀ?
ਉਰੇ ਅੱਜ ਛੇਵੀਂ ਵਾਰ ਹੈ।
ਹੁਣ ਪੈਣ ਲੱਗਿਆ ਫਰਕ ਤੁਹਾਨੂੰ?
ਹਾਂਜੀ।
ਤੇ ਇੱਕ ਤਾਂ ਇਸ ਤਰ੍ਹਾਂ ਇਲਾਜ ਹੁੰਦਾ, ਇੱਕ ਜਿਵੇਂ ਤੁਸੀਂ ਰੀੜ੍ਹ ਦੀ ਹੱਡੀ ਦਾ ਇਲਾਜ ਕਹਿੰਦੇ ਹੋ, ਜਿਹੜਾ ਆਪਾਂ ਗੈਪ ਪੈ ਗਿਆ ਤੇ ਦਰਦ ਹੁੰਦਾ, ਜਾਂ ਕੋਈ ਬੰਦਾ ਅਣਜਾਣੇ 'ਚ ਡਿੱਗ ਪਿਆ, ਤਲਕ ਕੇ ਘਰਾਂ 'ਚ ਭੈਣਾਂ ਮਾਈਆਂ ਡਿੱਗ ਪੈਂਦੀਆਂ ਨੇ, ਉਹ ਸੋਜ ਆ ਗਈ, ਉਹ ਇਲਾਜ ਵੀ ਆਪਣੇ ਕੋਲ ਸਰ?
ਹਾਂਜੀ। ਹਾਂਜੀ। ਹਾਂਜੀ ਸਰ, ਸੌ ਪਰਸੈਂਟ ਹੈ ਜੀ ਉਹਦਾ ਆਪਣੇ ਕੋਲ ਇਲਾਜ।
ਹੂੰ
ਅਤੇ ਮੈਂ ਤੁਹਾਨੂੰ ਅੱਜ ਉਹ ਚੀਜ਼ ਦੱਸੂੰਗਾ ਵੀ ਕਿਵੇਂ ਕਿਵੇਂ ਰੀੜ੍ਹ ਦੀ ਹੱਡੀ ਦੇ ਨੀਚੇ ਜਿਹੜੀ ਨਸ ਦੱਬਦੀ ਹੈ, ਜਿਹੜੀ ਪੂਰੀ ਲੱਤ 'ਚ ਦਰਦ ਜਾਂਦਾ ਉਹ।
ਹੂੰ ਉਹ ਪੂਰਾ ਰਾਜ ਦੱਸਣਾ।
ਹਾਂ, ਉਹ ਪੂਰਾ ਰਾਜ ਦੱਸੂੰਗਾ ਅਤੇ ਸਮਝਾਊਂਗਾ ਵੀ ਕਿਵੇਂ ਹੁੰਦੀ ਹੈ ਇਹ ਚੀਜ਼।
ਹੂੰ ਇੱਕ ਹੋਰ ਪੇਸ਼ੈਂਟ ਦਾ ਇਲਾਜ ਹੋ ਰਿਹਾ। ਮਾਤਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ?
ਪਸਿਆਣਾ ਵੱਲ।
ਕਿੰਨਾ ਕੁ ਦਰਦ ਹੁੰਦਾ ਸੀ, ਕਾਹਦੀ ਸੀ ਦਰਦ ਜੀ ਤੁਹਾਨੂੰ?
ਦਰਦ ਮੇਰੇ ਪੁੱਤ ਉਦਣ ਡਿੱਸੀ ਲਈ ਤੇ ਵਿਆਜ ਦੀ ਬਹੁਤ ਔਖੀ ਆਈ ਹਾਂ, ਬਹੁਤ ਫਰਕ ਹੈ।
ਹੁਣ ਹੁਣ ਦਰਦ ਕਿੰਨਾ ਕੁ? ਨੋਟ ਰੱਖੋ ਜੀ, ਕਿੰਨਾ ਦਰਦ ਹੁਣ?
ਹਾਂਜੀ, ਹੁਣ ਥੋੜ੍ਹਾ ਜਿਹਾ ਪੁੱਤ।
ਇਹ ਕਿੰਨੇ ਚਿਰ ਦਾ ਟ੍ਰੀਟਮੈਂਟ ਹੈ ਡਾਕਟਰ ਸਾਹਿਬ ਨਾਲ? ਪੰਜ ਮਿੰਟ, ਪੰਜ ਮਿੰਟ ਬਾਅਦ ਪੁੱਛਾਂਗੇ।
ਹਾਂ।
ਮਾਤਾ ਜੀ ਬੱਚੀ ਨੂੰ ਲੈ ਕੇ ਆਏ ਜੀ, ਕਿੰਨੀ ਉਮਰ ਹੈ ਇਹਨਾਂ ਦੀ?
ਹਾਂਜੀ। ਇਹਨਾਂ ਦੀ ਹੋ ਰਹੀ ਹੈ ਇੱਕੀ ਬਾਈ ਜੀ।
ਇਹਨਾਂ ਨੂੰ ਕੀ ਪ੍ਰੋਬਲਮ ਸੀ ਜੀ ਇਹਨਾਂ ਨੂੰ?
ਇਹਨਾਂ ਨੂੰ ਪ੍ਰੋਬਲਮ ਤਾਂ ਬਸ ਇਹੀ ਤੀਗੀ, ਬਸ ਥੋੜ੍ਹੇ ਥੋੜ੍ਹੇ ਥੋੜ੍ਹਾ ਥੋੜ੍ਹਾ ਇਹਨੂੰ ਪੰਦਰਾਂ ਸਾਲ ਹੋ ਗਏ ਹੋਏ ਨੂੰ, ਫਿਰ ਜ਼ਿਆਦਾ ਹੋ ਗਿਆ।
ਹੂੰ ਠੀਕ ਹੈ।
ਪਹਿਲਾਂ ਥੋੜ੍ਹਾ ਤੀਗਾ, ਲੱਤਾਂ ਜੇ ਤੋਂ ਚੱਲਿਆ ਤੀ ਕੰਮ, ਫਿਰ ਸਾਰੇ ਹੋ ਗਏ ਸਰੀਰ 'ਤੇ।
ਹੂੰ ਦਵਾਈਆਂ ਬਾਹਰੋਂ ਲੈਂਦੇ ਰਹੇ, ਕਿਤੋਂ ਫਰਕ ਨਹੀਂ ਪਿਆ।
ਬਹੁਤ ਲੈਂਦੇ ਰਹੇ, ਰਾਜਸਥਾਨ ਤੇ ਹੀ ਜਾ ਆਏ ਅਸੀਂ ਤਾਂ।
ਇਹ ਡਾਕਟਰ ਸਾਹਿਬ ਨੂੰ ਕਿੰਨੀ ਵਾਰ ਆਏ ਹੋ ਜੀ ਉਰੇ?
ਹੁਣ ਚੌਥੀ ਵਾਰੀ ਆਇਆ ਅਸੀਂ।
ਹੁਣ ਫਰਕ ਪੈਣ ਲੱਗ ਗਿਆ ਜੀ?
ਹਾਂ।
ਤੇ ਡਾਕਟਰ ਸਾਹਿਬ ਇਹਦਾ ਇਲਾਜ ਜਿਹੜਾ ਕਰਾਂਗੇ ਜੀ, ਇਹ ਵੀ ਬਿਨਾਂ ਦਵਾਈਆਂ ਤੋਂ,
ਬਿਨਾਂ ਦਵਾਈਆਂ ਤੋਂ, ਬਿਨਾਂ ਪੈਸਿਆਂ ਤੋਂ।
ਬਿਨਾਂ ਅਪਰੇਸ਼ਨ ਤੋਂ, ਪੈਸਿਆਂ ਤੋਂ ਬਿਨਾਂ?
ਪੈਸਿਆਂ ਤੋਂ। ਹਾਂ।
ਮਤਲਬ ਕਿ ਕਿਵੇਂ ਇੱਕ ਹੋਰ ਸਵਾਲ ਮਿਲ ਗਿਆ ਵੀ ਭਲਾ ਵੀ ਕਰ ਰਹੇ ਹੋ ਨਾਲ ਦੀ ਨਾਲ।
ਹਾਂਜੀ ਹਾਂ।
ਨਹੀਂ ਤਿੰਨ ਸੌ ਰੁਪਏ ਤਾਂ ਕੋਈ ਪੈਸੇ ਨਹੀਂ ਜੀ, ਤਿੰਨ ਸੌ ਨੂੰ ਤਾਂ ਕੋਈ ਮੰਨਦੇ ਨਹੀਂ।
ਅਸੀਂ ਜੀ ਅਠਾਰਾਂ ਸਾਲ ਤੋਂ ਛੋਟੇ ਬੱਚੇ ਦੇ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਹੈਗੇ।
ਹੂੰ
ਜਾਂ ਇਹੋ ਜਿਹਾ ਕੋਈ ਬੱਚਾ ਮਜਬੂਰ ਆ ਤਾਂ ਅਸੀਂ ਉਸ ਤੋਂ ਵੀ ਪੈਸੇ ਨਹੀਂ ਲੈਂਦੇ ਹੈਗੇ ਕੋਈ।
ਲੈ ਵੀ ਆਹ ਪੇਸ਼ੈਂਟ ਉਹ ਆ ਜੇ, ਮੈਨੂੰ ਲੱਗਦਾ ਵੱਡੇ ਹਸਪਤਾਲਾਂ 'ਚ ਲੱਗ ਜੇ ਤੇ ਦਸ ਪੰਦਰਾਂ ਲੱਖ ਰੁਪਏ ਲਾ ਦੇਣਗੇ, ਪਰ ਇਹ ਬਿਨਾਂ ਪੈਸਿਆਂ ਤੋਂ ਡਾਕਟਰ ਸਾਹਿਬ ਇਲਾਜ ਕਰ ਰਹੇ ਨੇ।
ਜੀ ਸਾਹਿਬ।
ਇਹ ਤਾਂ ਹੁਣ ਤੁਸੀਂ ਇਲਾਜ ਕਰੋਗੇ ਨਾਲ ਜੀ।
ਹਾਂਜੀ ਹਾਂ।
ਕੀ ਫਰਕ ਆ ਜੀ ਹੁਣ?
ਇਹਦੇ ਫਰਕ ਆ, ਰੀੜ੍ਹ ਦੀ ਹੱਡੀ ਪਹਿਲਾਂ ਸੈੱਟ ਨਹੀਂ ਤੀਗੀ, ਉਹ ਹੁਣ ਇਹਨਾਂ ਨੇ ਸੈੱਟ ਕਰੀ ਹੈਗੀ।
ਹੂੰ ਪੈਸੇ ਲੈ ਨਹੀਂ ਰਹੇ
ਨਾ ਨਾ, ਪੈਸੇ ਨਹੀਂ ਲਏ ਸਾਤੋਂ। ਅੱਛਾ ਤੇ ਬਸ ਇੱਕ ਵਾਰੀ ਲਏ ਤੇ ਨੇ ਵਿਚਾਰਿਆਂ ਨੇ, ਇਹਨਾਂ ਨੂੰ ਜਦੋਂ ਪਤਾ ਲੱਗ ਗਿਆ ਫਿਰ ਇਹਨਾਂ ਨੇ ਸਾਨੂੰ ਕਹਿਤਾ ਵੀ ਅਸੀਂ ਲੈਂਦੇ।
ਤੇ ਉਹ ਪੇਸ਼ੈਂਟ ਦਾ ਇਲਾਜ ਹੋ ਗਿਆ। ਆਪਾਂ ਪੁੱਛਦੇ ਹਾਂ, ਸਿਰਫ ਮੱਲਣ ਦਾ ਪੰਜ ਸੱਤ ਮਿੰਟ ਹੀ ਲੱਗਣੇ। ਮਾਤਾ ਜੀ ਠੀਕ ਹੋ ਜੀ?
ਹਾਂ, ਠੀਕ ਆ ਵੱਲ।
ਸੱਤ ਮਿੰਟ ਪਹਿਲਾਂ ਕਿਵੇਂ ਲੱਗਦਾ ਸੀ ਦਰਦ ਹੋ ਰਿਹਾ ਸੀ, ਅਕੜੇਮਾ ਜਾ?
ਦਰਦ ਹੋ ਰਿਹਾ ਤੇ ਹਾਂਜੀ, ਬਹੁਤ ਤੰਗ ਦੀ ਮੈਂ ਜਿੱਦਣ ਪਹਿਲਾਂ ਵੀ ਆਈ ਹਾਂ।
ਹੁਣ ਇੰਨੇ ਟਾਈਮ 'ਚ ਫਰਕ ਪੈ ਗਿਆ ਹੁਣ ਲੱਗਦਾ ਜੀ?
ਹਾਂ, ਹੁਣ ਹੁਣ ਵੀ ਫਰਕ ਹੈ, ਉਦਣ ਦੀ ਤੁਰਦੀ ਫਿਰਦੀ ਹਾਂ।
ਪਹਿਲਾਂ ਹੀ ਪੈ ਜਾਂਦਾ। ਤੁਰਿਓ ਜੀ ਮਾੜਾ ਜਿਹਾ।
ਪਹਿਲਾਂ ਮੇਰੀ ਰੈਸਟ ਕਰੀ ਵੀ ਤੀ, ਦੱਸੀ ਵੀ ਤੀ, ਬੈੱਡ 'ਤੇ ਪਈ ਤੀ ਜਦ ਮੈਂ ਉਰੇ ਆਈ ਹਾਂ।
ਲੈ ਵੀ ਆਹ ਤਾਂ ਆਉਣ ਦੀ ਰਿਪੋਰਟ ਹੀ ਨੇ। ਮੈਂ ਪੰਜ ਮਿੰਟ ਪਹਿਲਾਂ ਵੀਡੀਓ ਰੋਕੀ ਸੀ, ਮੈਂ ਕਿਹਾ ਜ਼ਿਆਦਾ ਲੰਬੀ ਬਣ ਜੂ। ਤੇ ਮਾਤਾ ਹੁਣ ਇਸ ਤਰ੍ਹਾਂ ਹੁਣ ਦੁਬਾਰੇ ਸ ਬੁਲਾਇਆ ਜੀ ਡਾਕਟਰ ਜੀ ਨੇ?
ਨਾ ਜੀ, ਕਹਿੰਦੇ ਠੀਕ ਹੋ ਜਾਓਗੇ।
ਠੀਕ ਹੋ ਜਾਓਗੇ।
ਹਾਂ ਜੀ। ਸਾਡਾ ਤਾਂ ਜੀ ਪਿੰਡ ਦਾ ਨਾਮ ਰੋਸ਼ਨ ਕਰਤਾ ਪਸਿਆਣਾ ਡਾਕਟਰ ਸਾਹਿਬ ਨੇ, ਸਾਨੂੰ ਤਾਂ ਆਹੀ ਖੁਸ਼ੀ ਬਹੁਤ ਆ ਜੀ ਸਾਨੂੰ ਤਾਂ।
ਇਹਨਾਂ ਡਾਕਟਰ ਸਾਹਿਬ ਨੇ ਤੁਹਾਡੇ ਪਿੰਡ ਦਾ ਨਹੀਂ, ਪੂਰੇ ਪੰਜਾਬ ਦਾ ਨਾਂ ਰੋਸ਼ਨ ਹੋ ਗਿਆ।
ਪੰਜਾਬ ਦਾ ਕਰਤਾ, ਸਾਡੇ ਪਿੰਡ ਦਾ ਤਾਂ ਜਾਣੀ ਬਹੁਤਾ ਹੀ ਕਰਤਾ। ਪੰਜਾਬ ਤਾਂ ਹੀ ਆਉਂਦਾ ਜੀ ਸਾਡੇ ਪਿੰਡ ਦਾ ਨਾਂ ਲੈਂਦੇ ਆ।
ਹਾਂ, ਹੁਣ ਮੈਂ ਸੌ ਕਿਲੋਮੀਟਰ ਤਾਂ ਹੀ ਚੱਲ ਕੇ ਆਇਆ ਵੀ ਹੁਣ ਆਪਾਂ ਪੂਰੇ ਪੰਜਾਬ ਦੇ ਕੋਨੇ-ਕੋਨੇ ਤੱਕ।
ਹਾਂ ਹਾਂ, ਤਾਂ ਹੀ ਕਹਿੰਦੇ ਹੁਣ ਜੇ ਆਪਾਂ ਪਸਿਆਣੇ ਕਹਿੰਦੇ ਹਾਂ, ਫਿਰ ਪਸਿਆਣਾ ਸਾਡਾ ਨਾਮ ਰੋਸ਼ਨ ਹੁੰਦਾ, ਮਾਣ ਹੈ ਜੀ।
ਹਾਂ, ਤੁਹਾਨੂੰ ਤੁਹਾਨੂੰ ਮਾਣ ਆ। ਠੀਕ ਹੈ।
ਹਾਂ।
ਡਾਕਟਰ ਸਾਹਿਬ, ਜਿਹੜੇ ਆਪਣੇ ਪੰਜਾਬ 'ਚ ਚਾਚੀਆਂ ਤਾਈਆਂ ਤੇ ਤਾਇਆਂ ਦੇ ਦਰਦ ਹੁੰਦਾ, ਇੱਕ ਲੱਤ 'ਚ ਧੁਰ ਦੀ ਧੁਰ ਜਾਂਦਾ ਹੁੰਦਾ, ਉਹ ਸਮਝਾ ਦਿਓ ਜੀ, ਉਹ ਹੁੰਦਾ ਕਿਉਂ ਆ, ਕਿਹੜੇ ਕਾਰਨਾਂ ਕਰਕੇ ਹੁੰਦਾ, ਆਪਾਂ ਕਿਵੇਂ ਇਲਾਜ ਕਰਦੇ ਉਹਦਾ?
ਹਾਂਜੀ, ਜਦੋਂ ਜੀ ਆਪਾਂ ਕਿਸੇ ਵੀ ਡਾਕਟਰ ਸਾਹਿਬ ਕੋਲ ਜਾਂਦੇ ਹਾਂ, ਠੀਕ ਹੈ ਜੀ, ਉਹ ਆਪਾਂ ਨੂੰ ਕਹਿ ਦਿੰਦੇ ਨੇ ਜੀ ਤੁਹਾਡੀ ਨਸ ਦੱਬ ਗਈ ਮਣਕੇ ਦੇ ਨੀਚੇ, ਬਲੋਕ ਹੋ ਗਈ ਜੀ।
ਜੀ। ਬਲੌਕ ਹੋ ਗਈ। ਹੂੰ।
ਜਿਹੜੇ ਉਹ ਮਣਕੇ ਨੇਗੇ ਜਿਨ੍ਹਾਂ ਦੇ ਨੀਚੇ ਨਸ ਦੱਬਦੀ ਆ, ਉਹ ਇਹ ਨੇਗੇ ਜੀ। ਇਹ ਮੈਂ ਇੱਕ ਤੁਹਾਨੂੰ ਇੱਕ ਟੈਂਪਰੇਰੀ ਡਰਾਇੰਗ ਜੀ ਬਣਾ ਕੇ ਦਿਖਾ ਰਿਹਾ ਵੀ ਤੁਹਾਨੂੰ ਸਮਝ ਆ ਸਕੇ, ਠੀਕ ਹੈ ਜੀ।
ਲੈ ਵੀ ਦੇਖੀ ਚੱਲੋ। ਹਾਂ ਹਾਂ ਹਾਂ, ਜਲਦੀ ਚ ਜੀ।
ਜਿਵੇਂ
ਲੈ ਵੀ ਦੇਖੀ ਚੱਲੋ, ਇਹ ਪੰਜ ਬਣਾਤੇ।
ਹਾਂ, ਇਹ ਐਲ ਵਨ ਹੈ ਜੀ, L two, L three, L four, L five.
ਠੀਕ ਆ, L three four five five
ਜ਼ਿਆਦਾਤਰ ਜਿਹੜੀ ਆਪਾਂ ਨੂੰ ਦਿੱਕਤ ਆਉਂਦੀ ਹੈ ਐਕਸਰੇ ਦੇ ਵਿੱਚ, ਮੈਂ ਐਕਸਰੇ ਦੀ ਗੱਲ ਕਰੂੰਗਾ, ਮੈਂ ਆਪ ਦੀ ਨਹੀਂ ਕਰ ਰਿਹਾ, ਮੈਂ ਆਪ ਦੇ ਤੁਹਾਨੂੰ ਸਮਝਾਊਂਗਾ।
ਜੀ। ਹੂੰ। ਜੀ ਜੀ। ਹੂੰ ਹੂੰ
ਐਕਸਰੇ ਦੇ ਵਿੱਚ ਦਿੱਕਤ ਆਉਂਦੀ ਹੈ ਜਿਹੜਾ ਐਲ ਫਾਈਵ ਮਣਕਾ ਹੈ ਅਤੇ ਜਿਹੜਾ ਐਸ ਵਨ, ਇਸ ਤੋਂ ਬਾਅਦ ਇੱਕ ਮਣਕਾ ਆਉਂਦਾ ਐਸ ਵਨ ਐਲ ਫਾਈਵ ਤੋਂ ਬਾਅਦ, ਵੀ ਉਹਦੇ ਨੀਚੇ ਨਸ ਦਬ ਗਈ, ਇਹਨਾਂ ਦੇ ਗੈਪ ਘੱਟ ਗਿਆ।
ਹੂੰ। ਠੀਕ ਹੈ ਜੀ। ਜੀ। ਹੂੰ ਕੋਲ।
ਜਦੋਂ ਆਪਾਂ x-ray M R I ਕਰਾਉਂਦੇ ਹਾਂ, ਉਹਦੇ ਵਿੱਚ ਜਦੋਂ ਆਪਣੇ ਇੱਕ ਲੱਤ ਦੇ ਵਿੱਚ ਦਰਦ ਜਾਂਦਾ, ਉਹਦੇ ਵਿੱਚ ਇਹੀ ਲਿਖਿਆ ਹੁੰਦਾ ਵੀ ਤੁਹਾਡੇ ਐਲ ਫਾਈਵ ਐਸ ਵਨ ਮਣਕੇ ਦੇ ਵਿੱਚ ਗੈਪ ਘੱਟ ਗਿਆ ਅਤੇ ਨਸ ਪ੍ਰੈਸ ਹੋ ਗਈ, ਤਾਂ ਤੁਹਾਡੇ ਦਰਦ ਹੋ ਰਿਹਾ।
ਹੂੰ। ਦਰਦ ਹੋ ਰਿਹਾ ਜੀ।
ਹੁਣ ਮੈਂ ਤੁਹਾਨੂੰ ਉਹੀ ਚੀਜ਼ ਦਿਖਾਉਣ ਲੱਗਿਆ, ਉਹ ਨਸ ਦਬਦੀ ਕਿਉਂ ਹੈ।
ਦਬਦੀ ਕਿਉਂ?
ਜਦੋਂ ਹੁਣ ਆਪਾਂ ਆਮ ਘਰਾਂ ਦੇ ਵਿੱਚ ਕੰਮਕਾਰ ਕਰਨ ਵਾਲੇ ਬੰਦੇ ਹਾਂ, ਠੀਕ ਹੈ ਜੇ, ਅਤੇ ਘਰੇ ਆਪਣੇ ਜਿਹੜੇ ਫਰਸ਼ ਨੇ ਸਲਿੱਪ ਨੇ, ਠੀਕ ਹੈ, ਜਾਂ ਬੰਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮਕਾਰ ਕਰਦਾ, ਜਦੋਂ ਹੁਣ ਇੱਕ ਆਮ ਬੰਦਾ ਘਰ ਦੇ ਵਿੱਚ ਮਾੜਾ ਮੋਟਾ ਪੈਰ ਸਲਿੱਪ ਕਰ ਜਾਂਦਾ ਜਾਂ ਕੁਛ ਵੀ ਕਰ ਜਾਂਦਾ, ਹਾਂ, ਉੱਚੇ ਨੀਵੇਂ 'ਚ ਰੱਖਿਆ ਗਿਆ, ਉਹਦੇ ਨਾਲ ਕੀ ਹੁੰਦਾ, ਉਹਦਾ ਇੱਕ ਪਾਸਾ ਹੁੰਦਾ ਜਿਹੜਾ ਉਹ ਉੱਪਰ ਚੜ੍ਹ ਜਾਂਦਾ, ਉਹ ਆਪਾਂ ਨੂੰ ਪਤਾ ਨਹੀਂ ਲੱਗਦਾ, ਹੌਲੀ ਹੌਲੀ ਉੱਪਰ ਚੜ੍ਹਦਾ।
ਹੂੰ ਹੂੰ। ਜੀ। ਹੂੰ। ਪੈਰ ਤਿਲਕ ਗਿਆ, ਉੱਚੇ ਨੀਵੇਂ 'ਚ ਰੱਖਿਆ ਗਿਆ। ਹੂੰ ਹੂੰ ਹੂੰ।
ਜਦੋਂ ਉਹ ਪਾਸਾ ਉੱਪਰ ਚੜ੍ਹ ਗਿਆ, ਜਿਹੜੀ ਖਿੱਚ ਪੈ ਗਈ, ਜਿਹੜੀ ਚੀਜ਼ ਆਪਣੀ ਸਿੱਧੀ ਤੀ, ਇੱਧਰ ਆਓ ਸਾਹਿਬ ਜੀ, ਦੇਖੋ ਹੁਣ ਜਿਹੜੀ ਰੀੜ੍ਹ ਦੀ ਹੱਡੀ ਸਿੱਧੀ ਸੀ ਉਹ ਐਸ ਬਣਨ ਲੱਗ ਗਈ, ਇਹ ਸਿ ਚੱਕ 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 ਉੱਤੇ ਚੱਕ, ਠੀਕ ਹੈ, ਹਾਂ, ਟੇਢੀ ਦੇਖੋ ਐਵੇਂ ਘੁੰਮ ਗਈ।
ਜੀ, ਖਿੱਚ ਪੈ ਗਈ। ਹੂੰ ਹੂੰ। ਹਾਂ, ਟੇਢੀ ਹੋ ਗਈ।
ਫਿਰ ਜਿਹੜੀ ਇਹ ਦੋ ਮਣਕੇ ਨੇ ਆਪ ਹੀ ਗੈਪ ਘਟਣਾ, ਠੀਕ ਹੈ, ਤਾਂ ਹੀ ਗੈਪ ਘਟੂਗਾ, ਤਾਂ ਹੀ ਨਸ ਦਬੂਗੀ।
ਹੂੰ। ਗੈਪ, ਹਾਂ ਹਾਂ। ਹੂੰ।
ਦੇਖੋ ਹੁਣ ਇੱਧਰ ਨੂੰ ਐਂ ਟੇਢੀ ਹੋਈ ਪਈ ਹੈ ਨਾ, ਦੂਜੇ ਪਾਸੇ ਕਰੀ ਪਈ, ਆਹ ਲੈ,
ਜੀ। ਲੈ, ਹੁਣ ਇਹ ਇੱਧਰਲਾ ਪਾਸਾ ਹੋਇਆ ਤਾਂ ਇੱਧਰ ਟੇਢੀ ਹੋ ਗਈ। ਲੈ
ਹਾਂ, ਠੀਕ ਹੈ, ਦੋਵੇਂ ਪਾਸੋਂ ਟੇਢੀ ਹੋ ਗਈ।
ਆ ਤੁਹਾਨੂੰ ਦਿਖ ਰਿਹਾ।
ਹਾਂ, ਇੱਧਰੋਂ ਵੀ ਨਸ ਦਬੀ ਜਾ ਸਕਦੀ ਹੈ, ਇੱਧਰੋਂ ਵੀ ਨਸ ਦਬੀ ਜਾ ਸਕਦੀ ਹੈ।
ਹਾਂਜੀ। ਹੂੰ, ਜਿਹੜੀ ਮਰਜ਼ੀ ਲੱਤ 'ਚ ਦਰਦ ਸ਼ੁਰੂ ਹੋ ਗਿਆ।
ਹਾਂ, ਜਦੋਂ ਰੀੜ੍ਹ ਦੀ ਹੱਡੀ ਹੈ ਆਪਣੇ ਸਾਰੇ ਸਰੀਰ ਨੂੰ ਕੰਮ ਲਾਉਂਦੀ ਹੈ, ਦਿਮਾਗ ਨੂੰ ਵੀ, ਬਾਹਾਂ ਨੂੰ ਵੀ, ਲੱਤਾਂ ਨੂੰ ਵੀ, ਢਿੱਡ ਨੂੰ ਵੀ, ਛਾਤੀ ਨੂੰ ਵੀ, ਦਿਲ ਨੂੰ ਵੀ, ਸਾਰੀ ਚੀਜ਼ਾਂ ਨੂੰ ਰੀੜ੍ਹ ਦੀ ਹੱਡੀ ਚਲਾਉਂਦੀ ਹੈ, ਚਲਾਉਂਦੀ ਹੈ ਨਾ।
ਜੀ। ਹੂੰ। ਬ੍ਰੇਨ ਤੱਕ। ਜੀ। ਜੀ। ਹੂੰ। ਜੀ। ਜੀ।
ਪਰ ਰੀੜ੍ਹ ਦੀ ਹੱਡੀ ਜਿਹਦੇ ਉੱਤੇ ਖੜ੍ਹੀ ਹੈ ਉਹ ਚੂਲਾ ਹੈ।
ਚੂਲਾ।
ਹਾਂ, ਚੂਲਾ, ਠੀਕ ਹੈ।
ਹੂੰ।
ਜੇ ਉਹੀ ਹਿੱਲ ਗਿਆ ਨਾ ਤਾਂ ਰੀੜ੍ਹ ਦੀ ਹੱਡੀ ਵੀ ਹਿੱਲੂਗੀ, ਉਹ ਹਿੱਲੂਗੀ।
ਹੂੰ। ਹੂੰ।
ਜਿਹੜਾ ਹੁਣ ਆਪਣਾ ਐਲ ਫਾਈਵ ਐਸ ਵਨ ਮਣਕੇ ਦੇ ਵਿੱਚ ਕਹਿ ਦਿੰਦੇ ਨੇ ਸਪੇਸ ਘੱਟ ਗਿਆ, ਸਾਡੀ ਮਾਪਣ ਦੀ ਥਿਊਰੀ ਇਹ ਹੈ, ਅਸੀਂ ਪਹਿਲਾਂ ਚੂਲਾ ਚੈੱਕ ਕਰਦੇ ਹਾਂ।
ਹੂੰ। ਹੂੰ।
ਜੇ ਬੰਦੇ ਦਾ ਚੂਲਾ ਠੀਕ ਹੈ ਤਾਂ ਅਗਲੀ ਅਸੀਂ ਕੰਮ ਕਰਦੇ ਹਾਂ, ਅੱਗੇ ਤੱਕ ਪਹੁੰਚਦੇ ਹਾਂ।
ਹੂੰ।
ਤਕਰੀਬਨ ਨੜਿਨਵੇਂ ਪਰਸੈਂਟ ਲੋਕਾਂ ਦੇ ਮਣਕੇ ਦੇ ਵਿੱਚ ਦਿੱਕਤ ਨਹੀਂ ਆਉਂਦੀ, ਉਹਨਾਂ ਦੇ, ਹਾਂ, ਉਹਨਾਂ ਦੇ ਚੂਲੇ 'ਚ ਦਿੱਕਤ ਹੁੰਦੀ ਹੈ, ਠੀਕ ਹੈ।
ਹੂੰ। ਚੂਲੇ ਕਰਕੇ ਹੁੰਦੀ। ਹੂੰ।
ਕਈ ਐਸੇ ਬੰਦੇ ਵੀ ਨੇ ਜਿਹੜੇ ਐਲ ਫਾਈਵ ਐਸ ਵਨ ਮਣਕੇ ਦਾ ਇਲਾਜ ਕਰਾ ਲੈਂਦੇ ਨੇ, ਅਪਰੇਸ਼ਨ ਕਰਾ ਲੈਂਦੇ ਨੇ, ਉਹਨਾਂ ਦਾ ਦਰਦ ਨਹੀਂ ਜੀ ਬੰਦ ਹੁੰਦਾ।
ਹੂੰ। ਅਸਲ ਜਿਹੜਾ ਜੜ ਆ ਉਹ ਖਤਮ ਨਹੀਂ ਹੋਈ ਚੂਲੇ ਦੀ।
ਹਾਂ, ਉਹਦੀ ਜੜ੍ਹ ਨਹੀਂ ਸੀ ਖਤਮ ਹੋਈ।
ਜੀ।
ਸਾਡੇ ਵੱਲੋਂ ਇਹੀ ਕੰਮ ਕਰਿਆ ਜਾਂਦਾ, ਉਹਦੀ ਜੜ੍ਹ ਖਤਮ ਕਰੀ ਜਾਂਦੀ ਹੈ ਜਿਹਦੇ ਕਰਕੇ ਬੰਦੇ 'ਤੇ ਦਰਦ ਹੋ ਰਿਹਾ।
ਹੂੰ।
ਜੀ ਸਾਹਿਬ।
ਹੂੰ। ਲੈ ਵੀ ਸੱਜਣੋ, ਇਹ ਜੇ ਦੋ ਪੁਆਇੰਟ ਨੇ, ਇੱਕ ਤਾਂ ਰੀੜ੍ਹ ਦੀ ਹੱਡੀ ਤੇ ਇੱਕ ਚੂਲਾ। ਤੇ ਆਪਾਂ ਅਕਸਰ ਦੇਖਿਆ ਹੁੰਦਾ ਲੋਕ ਰੀੜ੍ਹ ਦੀ ਹੱਡੀ ਦਾ ਇਲਾਜ ਕਰਾਉਣਾ ਸ਼ੁਰੂ ਕਰ ਦਿੰਦੇ ਨੇ ਜੀ, ਅਪਰੇਸ਼ਨ, ਐਕਸਰੇ, ਟੀਕੇ ਲਵਾਉਣੇ, ਮਾਲਸ਼ ਕਰਾਉਣੀ।
ਯੈਸ। ਰੀੜ੍ਹ ਦੀ ਹੱਡੀ 'ਚ ਨੁਕਸ ਐਕਸੀਡੈਂਟ ਕਰਾ ਸਕਦਾ ਜੇ ਕੋਈ ਹਿੱਟ ਰੀੜ੍ਹ ਦੀ ਹੱਡੀ 'ਚ ਹੋਵੇ।
ਹੂੰ। ਹੂੰ।
ਜੇ ਕੋਈ ਵੀ ਮਤਲਬ ਕਿ ਬਿਨਾਂ ਹਿੱਟ ਤੋਂ ਰੀੜ੍ਹ ਦੀ ਹੱਡੀ ਨੂੰ ਛੇਤੀ ਕੋਈ ਨੁਕਸ ਨਹੀਂ ਆਉਂਦਾ, ਠੀਕ ਹੈ।
ਹੂੰ।
ਉਹ ਇਨਬੈਲੈਂਸ ਦੇ ਕਰਕੇ ਪ੍ਰੋਬਲਮ ਆਉਂਦੀ ਹੈ ਜਿਹੜੀ ਆਉਂਦੀ।
ਤੇ ਜਿਹੜਾ ਚੂਲੇ ਦਾ ਇਲਾਜ ਸ਼ੁਰੂ ਕਰਦੇ ਆ, ਮੰਨ ਕੇ ਚੱਲ ਇਹ ਗੈਪ ਨਸ ਨੂੰ ਦਰਦ ਘਟਾਉਣ ਲਈ, ਉਹ ਆਪਾਂ ਫਿਰ ਇੱਥੇ ਬਿਨਾਂ ਦਵਾਈਆਂ ਤੋਂ, ਬਿਨਾਂ ਆਪਰੇਸ਼ਨ ਤੋਂ ਇਲਾਜ ਸ਼ੁਰੂ ਕਰ ਦਿੰਦੇ
ਹਾਂਜੀ, ਸੌ ਪਰਸੈਂਟ ਕੋਈ ਦਵਾਈ ਨਹੀਂ ਅਸੀਂ ਦਿੰਦੇ ਕਿਸੇ ਨੂੰ, ਠੀਕ ਹੈ, ਨਾ ਕੋਈ ਟੀਕਾ ਲਾਈਏ, ਨਾ ਕੋਈ ਚੀਰ ਪਾਰ ਕਰੀਏ, ਅਸੀਂ ਬਿਨਾਂ ਦਵਾਈ ਤੋਂ ਹੀ ਇਲਾਜ ਕਰਦੇ ਹਾਂ ਬੰਦੇ ਦਾ।
ਹਾਂ। ਹੂੰ। ਹੂੰ। ਫਿਰ ਫਿਰ ਇਹ ਜੇ ਚੂਲਾ ਠੀਕ ਹੋ ਗਿਆ, ਮੇਰਾ ਇਹ ਸਵਾਲ ਆ ਜੀ, ਫਿਰ ਰੀੜ੍ਹ ਦੀ ਹੱਡੀ ਐਸ ਵਨ ਨੂੰ ਹਟ ਜੂ ਤੇ ਦਰਦ ਹਟ ਜੂ ਜੀ?
ਮੈਂ ਤੁਹਾਡੇ ਸਾਹਮਣੇ ਇੱਕ ਪ੍ਰੈਕਟੀਕਲ ਦਿਖਾਇਆ ਨਾ ਕਰਕੇ, ਜਦੋਂ ਦਾ ਚੂਲਾ ਚੜ੍ਹਿਆ ਹੋਇਆ ਉਦੋਂ ਦੇਖੋ, ਆਹ ਦੇਖੋ, ਹੁਣ ਇੱਕ ਮੈਂ ਇੱਕ ਚੀਜ਼ ਹੋਰ ਦਿਖਾ ਰਿਹਾ, ਪਲੀਜ਼ ਇੱਕ ਅੱਗੇ ਆਓ, ਥੋੜ੍ਹਾ ਜ਼ੂਮ ਕਰੋ, ਰਿਲੈਕਸ ਕਰਾ ਦਿਓ।
ਹੂੰ। ਜੀ। ਹੂੰ।
ਜਦੋਂ ਬੰਦਾ ਅੱਗੇ ਆ ਰਿਹਾ, ਇਹ ਚੂਲਾ ਐਵੇਂ ਆ, ਹੁਣ ਮੇਰੇ ਨਾਲ ਐਵੇਂ ਪੁਸ਼ ਕਰਨ ਨਾਲ ਦੇਖੋ ਕੀ ਹੋਇਆ। ਜਦੋਂ ਪੁਸ਼ ਕਰਿਆ ਇਹ ਚੀਜ਼ ਉੱਪਰ ਹੋ ਗਈ, ਦੇਖੋ ਧਿਆਨ ਧਿਆਨ ਨਾਲ ਦੇਖੋ, ਹੱਥ ਕਰੇ ਇੱਕ ਵਾਰ ਸਰ ਸਾਈਡ ਤੁਸੀਂ ਲੂਜ਼ ਕਰ, ਆਹ ਦੇਖੋ ਜਦੋਂ ਉੱਪਰ ਹੋਈ ਮਤਲਬ ਤਾਂ ਇਹ ਨਸਾਂ ਤਾਂ ਦੱਬਣਗੀਆਂ ਹੀ ਦੱਬਣਗੀਆਂ, ਇਹ ਪਾਸਾ ਤਾਂ ਉੱਪਰ ਚੜ੍ਹੇਗਾ ਨਾ।
ਹੂੰ। ਉੱਪਰ ਹੋ ਗਈ, ਹਾਂ, ਉੱਪਰ ਹੋ ਗਈ ਜੀ। ਹਾਂ ਹਾਂ ਹਾਂ। ਜੀ। ਹੂੰ।
ਜਦੋਂ ਇਹ ਚੀਜ਼ ਉੱਪਰ ਹੋ ਗਈ, ਇਹ ਪਾਸਾ ਉੱਪਰ ਚੜ੍ਹਨ ਨਾਲ ਮਣਕੇ ਐਵੇਂ ਟੇਢੇ ਹੋ ਗਏ ਸਾਰੇ, ਠੀਕ ਹੈ।
ਹੂੰ। ਹੂੰ।
ਜਿਹੜੇ ਐਵੇਂ ਨੇ ਨਾ ਮਣਕੇ ਹੁਣ ਐਵੇਂ ਨੇ ਸਿੱਧੇ ਟੇਢੇ ਹੋ ਗਏ, ਯਾਨੀ ਕਿ ਇੱਧਰੋਂ ਤਾਂ ਸਪੇਸ ਖੁੱਲ੍ਹ ਜੂਗੀ ਸਾਰਿਆਂ ਦੀ ਅਤੇ ਇੱਧਰੋਂ ਕੀ ਹੋ ਜੂਗੀ, ਘਟਣ ਲੱਗ ਜੂਗੀ ਸਾਰਿਆਂ ਦੀ, ਠੀਕ ਹੈ।
ਟੇਢੇ ਹੋ ਗਏ ਜੀ। ਹੂੰ। ਹੂੰ।
ਇਹ ਸਿਰਫ ਚੂਲੇ ਦੇ ਹਿੱਲਣ ਨਾਲ ਹੋਇਆ ਇਹ।
ਦੱਸਿਆ ਗਿਆ ਚੂਲਾ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜਾ ਦਰਦ ਆ, ਉਹਨਾਂ 'ਚ ਕੀ 'ਚ ਮੇਨ ਪ੍ਰੋਬਲਮ ਹੁੰਦੀ ਆ?
ਹਾਂਜੀ
ਮੇਨ ਜ਼ਿਆਦਾ ਇਹ 'ਚ ਹੀ ਆ।
ਜੀ ਸਾਹਿਬ, ਇਹ 'ਚ ਹੀ ਹੈ ਜੀ।
ਤੇ ਇਹਦਾ ਇਹਦਾ ਇਲਾਜ ਹੋ ਗਿਆ ਜੀ। ਆਹ ਜਿਹੜਾ ਸਰਵਾਈਕਲ ਦਾ, ਇਹ ਵੀ ਇਹ ਵੀ ਆਪਾਂ ਇਹ ਚੱਕ ਦਾਂਗੇ ਸਾਰਾ, ਮਾਈਗ੍ਰੇਨ ਹੁੰਦਾ, ਦਰਦ ਹੁੰਦਾ।
ਹਾਂਜੀ। ਨਹੀਂ, ਸਰਵਾਈਕਲ ਕੋਈ ਬਿਮਾਰੀ ਨਹੀਂ ਸਭ ਤੋਂ ਪਹਿਲੀ ਗੱਲ, ਠੀਕ ਹੈ।
ਹੂੰ।
ਡਰੋ ਨਾ ਜੇ ਸਰਵਾਈਕਲ ਕਿਸੇ ਨੂੰ ਹੋ ਗਿਆ।
ਹੂੰ।
ਸਰਵਾਈਕਲ ਇੱਕ ਪੋਸਚਰ ਦਾ ਹਿੱਲਣ ਆ, ਠੀਕ ਹੈ ਜੀ, ਕਿ ਜਿਵੇਂ ਕੋਈ ਵੀ ਲਾ ਲਓ, ਜੇ ਆਪਾਂ ਇਹ ਕੰਮਕਾਰ ਇਹੋ ਜਿਹੇ ਨੇ ਜੀ, ਆਪਾਂ ਲੰਬੇ ਸਮੇਂ ਤੱਕ ਜਾਂ ਗਰਦਨ ਨੀਚੇ ਝੁਕਾ ਕੇ ਰੱਖਾਂਗੇ ਤਾਂ ਵੀ ਸਰਵਾਈਕਲ ਹੋ ਜੂ, ਜੇ ਗਰਦਨ ਜ਼ਿਆਦਾ ਉੱਤੇ ਜਾ ਕੇ ਰੱਖਾਂਗੇ ਤਾਂ ਵੀ ਸਰਵਾਈਕਲ ਹੋ, ਠੀਕ ਹੈ।
ਜੀ। ਹੂੰ। ਜੀ। ਤਾਂ ਵੀ ਹੋ ਜੂ।
ਦੋਏ ਕੰਡੀਸ਼ਨਾਂ 'ਚ ਬੰਦੇ ਨੂੰ ਸਰਵਾਈਕਲ ਹੁੰਦਾ, ਠੀਕ ਹੈ ਜੀ।
ਹੂੰ। ਬਿਲਕੁਲ
ਹੁਣ ਦੇਖੋ, ਸਰਵਾਈਕਲ ਤੋਂ ਬਚਣ ਵਾਸਤੇ ਕੀ ਹੈ, ਜੇ ਤੁਸੀਂ ਕੰਮ ਕਰ ਰਹੇ ਹੋ ਨਾ ਲਗਾਤਾਰ, ਤਾਂ ਥੋੜ੍ਹੇ ਕੁ ਟਾਈਮ ਮਗਰੋਂ ਆਪਣੇ ਗਰਦਨ ਨੂੰ ਮਾੜਾ ਮੋਟਾ ਹਿਲਾ ਲਓ, ਮੂਵਮੈਂਟ ਕਰ ਲਓ।
ਜੀ। ਹੂੰ।
ਠੀਕ ਹੈ। ਸਰਵਾਈਕਲ ਦੀਆਂ ਨਿਸ਼ਾਨੀਆਂ ਇਹ ਨੇ, ਜੇ ਬੰਦੇ ਨੂੰ ਸਰਵਾਈਕਲ ਹੋ ਜਾਂਦਾ, ਸਿਰ ਦੁਖਣ ਲੱਗ ਜਾਂਦਾ, ਠੀਕ ਹੈ ਜੀ, ਗਰਦਨ 'ਚ ਦਰਦ, ਮੋਢਿਆਂ 'ਚ ਦਰਦ, ਬਾਹਾਂ 'ਚ ਦਰਦ, ਹੱਥ ਸੁੰਨ ਹੋਣ ਲੱਗ ਜਾਂਦੇ ਨੇ, ਦਿਲ ਕੱਚਾ ਹੁੰਦਾ, ਅੱਖਾਂ 'ਚ ਦਰਦ ਰਹਿਣ ਲੱਗ ਜਾਂਦਾ, ਬੰਦੇ ਨੂੰ ਕਦੇ ਕਦੇ ਐਂ ਲੱਗਦਾ ਮੈਨੂੰ ਹਾਰਟ ਅਟੈਕ ਹੋਊਗਾ, ਦਿਲ 'ਚ ਵੀ ਦਰਦ ਰਹਿਣ।
ਕੀ ਨਿਸ਼ਾਨੀ ਨੇ ਜਿਹਦੀ ਮੇਨ? ਹੂੰ। ਧੌਣ 'ਚ ਦਰਦ ਰਹਿੰਦਾ, ਮੋਢਿਆਂ 'ਚ, ਬਾਹਾਂ 'ਚ ਦਰਦ। ਹੂੰ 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 ਹੂੰ। ਹੌਲ ਜੇ ਪੈਂਦੇ ਨੇ।
ਹਾਂ, ਹੌਲ ਜੇ ਵੀ ਪੈਂਦੇ ਨੇ ਅਤੇ ਦਿਲ 'ਚ ਵੀ ਦਰਦ ਆਉਂਦਾ, ਇੱਕ ਤਿੱਖੀ ਧਾਰ ਵਾਂਗੂ, ਤਿੱਖੇ ਕਰੰਟ ਵਾਂਗੂ।
ਹੂੰ।
ਹਾਂਜੀ
ਨਹੀਂ ਫਿਰ ਤੁਸੀਂ ਐਕਸਰਾ ਨਹੀਂ ਕਰਦੇ, ਤੁਹਾਨੂੰ ਪਤਾ ਲੱਗ ਜਾਂਦਾ ਵੀ ਸਰਵਾਈਕਲ ਆ ਇਹਨੂੰ?
ਸਾਹਿਬ ਜੀ, ਸਾਨੂੰ ਕੰਮ ਕਰਦੇ ਨੂੰ ਗਿਆਰਾਂ ਸਾਲ ਹੋ ਗਏ ਜੀ।
ਇੱਦਾਂ ਹੀ ਪਤਾ ਚੱਲਦਾ।
ਸ- ਜਦੋਂ ਅਸੀਂ ਹੱਥ ਲਾ ਰਹੇ, ਤੁਹਾਨੂੰ ਵੀ ਲੱਗੂਗਾ।
ਇਹ ਇਹਦਾ ਫਿਰ ਕੀ ਪ੍ਰੋਸੈਸ ਸ਼ੁਰੂ ਕਰੋਗੇ ਜੀ?
ਦਿਖਾਨਾ ਮੈਂ, ਇੱਕ ਮਿੰਟ ਹੱਥ ਛੱਡੋ। ਤੁਸੀਂ ਇਹ ਚੀਜ਼ ਨੂੰ ਹੱਥ ਲਾ ਰਹੇ ਹੋ, ਠੀਕ ਹੈ, ਆਹ ਚੀਜ਼ ਦੇਖੋ, ਉਸ ਤੋਂ ਬਾਅਦ ਆਹ ਚੀਜ਼ ਉੱਠੇ ਹੋਈ ਹੰਪ ਜਿਹਾ ਬਣਨ ਲੱਗ ਗਿਆ।
ਜੀ ਜੀ। ਹਾਂ, ਉਹ ਬਣ ਗਿਆ।
ਠੀਕ ਹੈ। ਹੁਣ ਇਹ ਚੀਜ਼ ਨੂੰ ਜੇ ਬੈਲੈਂਸ ਕਰਾਂਗੇ, ਕਿੱਥੋਂ ਹੋ ਜੂ ਸਰਵਾਈਕਲ? ਇੱਕ ਰੀੜ੍ਹ ਦੀ ਹੱਡੀ ਤੋਂ ਖੂਨ ਨੀਚੇ ਨੂੰ ਵੀ ਜਾਂਦਾ, ਮਤਲਬ ਕਿ ਸਰਵਾਈਕਲ ਤੋਂ ਖੂਨ ਨੀਚੇ ਨੂੰ ਵੀ ਜਾਂਦਾ ਅਤੇ ਉੱਪਰ ਨੂੰ ਵੀ ਜਾਂਦਾ।
ਹੂੰ। ਸਾਰੇ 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 ਜਾਂਦਾ। ਹੂੰ।
ਮੰਨਦੇ ਹੋ ਇਹ ਚੀਜ਼?
ਜੀ
ਠੀਕ ਹੈ। ਜਿਹੜਾ ਬ੍ਰੇਨ ਨੇ ਆਪਣਾ ਮੈਸੇਜ ਦੇਣਾ ਬਾਕੀ ਹੋਰ ਬੋਡੀ ਪਾਰਟਸ ਨੂੰ, ਇੱਥੋਂ ਹੀ ਜਾਊ ਨਾ ਉਹ।
ਜੀ। ਹੂੰ ਹੂੰ। ਬਿਲਕੁਲ।
ਹਾਂ, ਹੁਣ ਜਦੋਂ ਕੀ ਹੈ, ਜਦੋਂ ਮਣਕਾ ਕੋਈ ਵੀ ਟੇਢਾ ਹੋ ਗਿਆ ਜਾਂ ਸਪੇਸ ਘੱਟ ਗਿਆ, ਉਹਦਾ ਪ੍ਰੋਪਰ ਜਿਹੜਾ ਮੈਸੇਜ ਦੇਣ ਦਾ ਸਿਸਟਮ ਆ, ਉਹ ਖਤਮ ਹੋਊਗਾ ਨਾ।
ਹੂੰ। ਜੀ। ਹੂੰ, ਬਿਲਕੁਲ।
ਹਾਂ, ਹੁਣ ਸਾਡੇ ਵੱਲੋਂ ਕੀ ਕਰਿਆ ਜਾਂਦਾ, ਸਾਰੀ ਚੀਜ਼ ਟਿਊਨ ਕਰੀ ਜਾਂਦੀ ਹੈ।
ਪਹਿਲਾਂ ਤਾਂ ਪ੍ਰੈਸ ਜੋ ਵੀ ਟਰੀਟਮੈਂਟ ਕਰਕੇ ਬਿਨਾਂ ਦਵਾਈ ਤੋਂ, ਐਕਸਰਾ ਨਹੀਂ ਕਰਦੇ ਇਹਦਾ?
ਹਾਂਜੀ। ਨਹੀਂ ਕਰਦੇ ਜੀ।
ਇਹਦਾ ਇਲਾਜ ਹੋਣਾ ਸ਼ੁਰੂ ਹੋ ਜੀ, ਫਿਰ ਉਹ ਸਾਰੀ ਪ੍ਰੋਬਲਮ ਘੱਟ ਜੂ, ਸਿਰ ਦਰਦ, ਘਬਰਾਹਟ, ਲੱਤ 'ਚ, ਲੱਤਾਂ ਬਾਹਾਂ 'ਚ ਦਰਦ।
ਹਾਂਜੀ, ਸਭ ਕੁਝ ਘਟਣ ਲੱਗ ਜਾਂਦੀ ਹੈ। ਦੋ ਤਿੰਨ ਸਿਟਿੰਗਾਂ ਦੇ ਵਿੱਚ ਬੰਦੇ ਨੂੰ ਫਰਕ ਪੈਣ ਲੱਗ ਜਾਂਦਾ ਜੀ।
ਹੂੰ।
ਹਾਂਜੀ
ਲੈ ਵੀ ਇਹ ਤਾਂ ਤੁਹਾਨੂੰ ਮੇਨ ਪ੍ਰੋਬਲਮ ਤੇ ਤੁਹਾਨੂੰ ਦੱਸਤਾ। ਹੋਰ ਵੀ ਜਿਹੜੇ ਛੋਟੇ ਮੋਟੇ ਇਲਾਜ ਨੇ, ਬਾਹਾਂ 'ਚ ਦਰਦ, ਕੂਹਣੀ ਜੋੜ, ਲੱਤਾਂ 'ਚ ਦਰਦ, ਗੋਡਿਆਂ ਦੇ ਬੈਕ ਪੇਨ ਹੁੰਦਾ, ਇਹ ਵੀ ਸਾਰੇ ਕੋਈ ਨਾ ਕੋਈ ਇੰਸਟੀਟਿਊਸ਼ਨ ਹੁੰਦੀ ਹੈ ਜੀ, ਕੋਈ ਕਾਰਨ ਹੁੰਦਾ।
ਹਾਂਜੀ ਹਾਂਜੀ। ਜਿਵੇਂ ਹੁਣ ਤੁਹਾਨੇ ਮੇਰੇ ਨਾਲ ਗੱਲ ਕਰੀ ਸੀ, ਜਿਹੜਾ ਇੱਕ ਲੱਤ ਦੇ ਵਿੱਚ ਦਰਦ ਜਾਂਦਾ ਹੈ ਨਾ, ਵੀ ਇਹਦੇ ਨੀਚੇ ਨਸ ਦਬਣ ਕਰਕੇ ਹੁੰਦਾ।
ਹੂੰ ਹੂੰ
ਜਿਹੜੀ ਉਹ ਨਸ ਆ, ਉਹ ਗੋਡੇ 'ਚ ਵੀ ਤਾਂ ਜਾ ਰਹੀ ਹੈ।
ਹੂੰ
ਜੇ ਬੰਦੇ ਨੂੰ ਹੁਣ ਦਿੱਕਤ ਆ ਰਹੀ ਹੈ ਗੋਡਿਆਂ ਦੀ, ਬਹੁਤ ਬੰਦੇ ਨੇ ਐਸੇ, ਉਹ ਕੀ ਕਰਦੇ ਨੇ ਜੀ, ਗੋਡਿਆਂ ਦਾ ਅਪਰੇਸ਼ਨ ਕਰਾ ਲੈਂਦੇ ਨੇ।
ਹੂੰ। ਕਰਵਾ ਲੈਂਦੇ ਨੇ।
ਠੀਕ ਹੈ, ਉਹ ਲੱਕ ਨੂੰ ਫੋਕਸ ਹੀ ਨਹੀਂ ਕਰ ਰਹੇ ਹੈਗੇ।
ਹੂੰ
ਜਦੋਂ ਹੁਣ ਗੋਡੇ ਦੇ ਵਿੱਚ ਪ੍ਰੋਪਰ ਖੂਨ ਜਾਊਗਾ ਜਾਂ ਪ੍ਰੋਪਰ ਉਹਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਜੇ ਉਹ ਜਾਣਗੀਆਂ ਤਾਂ ਗੋਡਾ ਖਰਾਬ ਹੀ ਨਹੀਂ ਹੁੰਦਾ।
ਹੂੰ ਹੂੰ।
ਠੀਕ ਹੈ ਜੀ।
ਮਤਲਬ ਕਿ ਕਿਤੇ ਵੀ ਦਰਦ ਸ਼ੁਰੂ ਹੋ ਸਕਦਾ, ਇਹ ਕਾਰਨ ਆ।
ਹਾਂਜੀ, ਕਿ ਜਿਵੇਂ ਗੋਡਿਆਂ ਦੇ ਵਿੱਚ ਗਰੀਸ ਖਤਮ ਹੋ ਗਈ, ਗੋਡਿਆਂ ਦੇ ਵਿੱਚ ਗੈਪ ਖਤਮ ਹੋ ਗਿਆ, ਉਹਦਾ ਵੀ ਸਭ ਤੋਂ ਤਗੜਾ ਕਾਰਨ ਇਹੀ ਹੈ ਐਲ ਫਾਈਵ ਐਸ ਵਨ ਮਣਕਾ।
ਹੂੰ। ਨਹੀਂ ਫਿਰ ਤੁਸੀਂ ਗੋਡੇ ਤੇ ਤਾਂ ਨਹੀਂ ਫੋਕਸ ਕਰਦੇ, ਗੋਡਾ ਬੰਨੀ ਜਾਂਦੇ ਕਿ ਇੱਥੇ ਜ਼ਿਆਦਾ ਫੋਕਸ ਕਰਦੇ ਹੋ?
ਸਭ ਤੋਂ ਪਹਿਲਾਂ ਜੀ ਦੇਖੋ, ਸਾਨੂੰ ਫੋਕਸ ਦੋਵੇਂ ਪਾਸੇ ਕਰਨਾ ਪੈਂਦਾ।
ਹੂੰ
ਸਭ ਤੋਂ ਪਹਿਲਾਂ ਅਸੀਂ ਕੀ ਕਰਦੇ ਹਾਂ ਜੀ, ਬੰਦੇ ਦਾ ਚੂਲਾ ਮਾਪਦੇ ਹਾਂ। ਹਰ ਇਕਾਈ 'ਚ ਸਭ ਤੋਂ ਪਹਿਲਾਂ ਅਸੀਂ ਚੂਲਾ ਸੈੱਟ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਗੋਡਿਆਂ ਵੱਲ ਨੂੰ ਹੁੰਦੇ ਹਾਂ ਜੀ।
ਹੂੰ ਹੂੰ ਹੂੰ।
ਸਰ, ਸਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੇਨ ਕਿਲਰ ਨਹੀਂ ਹੈ। ਅਸੀਂ ਹਾਂ, ਅਸੀਂ ਬੰਦੇ ਨੂੰ ਦੇਖੋ ਇੱਕ ਚੀਜ਼ ਕਹਿੰਦੇ ਹੁੰਦੇ ਆ ਵੀ ਜੇ ਤੁਹਾਨੂੰ ਯੂਰਿਕ ਐਸਿਡ ਹੈ ਜਾਂ ਈ ਐਸ ਆਰ ਹੈ ਜਾਂ ਗਠੀਆ ਹੈ ਜਾਂ ਸੀ ਆਰ ਪੀ ਹੈ, ਤਾਂ ਤੁਹਾਨੂੰ ਉਹਦੀ ਦਵਾਈ ਖਾਣੀ ਪਊਗੀ।
ਨਹੀਂ ਆਹੀ ਆਉਣ ਦੀ ਸਪੋਰਟ ਇਲਾਜ। ਹੂੰ। ਜੀ। ਹੂੰ ਹੂੰ ਹੂੰ।
ਠੀਕ ਹੈ, ਕਿਉਂਕਿ ਜੇ ਬਾਡੀ ਦੇ ਵਿੱਚ ਬੈਬਦੀ ਹੈ ਤਾਂ ਤੁਹਾਡਾ ਜੋੜ ਹੀ ਨਹੀਂ ਖੜ੍ਹ ਸਕਦਾ ਕੋਈ ਵੀ ਨਾ।
ਬਿਲਕੁਲ। ਹੂੰ। ਖੜ ਨਹੀਂ ਸਕਦਾ, ਚਿੱਟੇ ਸੈੱਲ ਕਾਮਯਾਬ ਕਰਨੇ ਪੈਣਗੇ।
ਉਹ ਸਾਡੀ ਮਜਬੂਰੀ ਹੈ। ਹਾਂ, ਸਾਡੀ ਮਜਬੂਰੀ ਹੈ ਉਹ।
ਹੂੰ।
ਉਹ ਸਾਨੂੰ ਖਿਲਾਉਣੀ ਪੈਂਦੀ ਹੈ ਜੀ। ਅਤੇ ਬਾਕੀ ਅਸੀਂ ਕੋਈ ਵੀ ਬੰਦੇ ਨੂੰ ਪੇਨ ਕਿਲਰ ਤਾਂ ਦਿੰਦੇ ਹੀ ਨਹੀਂ ਹੈ।
ਤੁਹਾਡੇ ਸਾਹਮਣੇ ਡਾਇਗਰਾਮ ਬਣਾਤਾ, ਤੁਹਾਨੂੰ ਦਵਾਈ ਨਹੀਂ ਦੇ ਕੇ ਤੋਰਨਗੇ, ਗੋਲੀਆਂ ਥੱਬਾ ਫੜਾਤਾ ਜੀ।
ਜੀ। ਸਾਡੇ ਵੱਲੋਂ ਕੋ
ਤਿੰਨ ਸੌ ਰੁਪਏ ਫੀਸ ਹੈ ਜੀ। ਮੈਨੂੰ ਸਭ ਤੋਂ ਵਧੀਆ ਲੱਗੀ ਤੇ ਸਭ ਤੋਂ ਵਧੀਆ ਗੱਲ ਲੱਗੀ ਤੇ ਤੁਸੀਂ ਭਲਾ ਵੀ ਕਰ ਦੇਣਾ ਵਿੱਚ ਦੇਖ ਕੇ।
ਧੰਨਵਾਦ
ਇਹ ਵੀਡੀਓ ਸ਼ੇਅਰ ਕਰਕੇ ਹਰੇਕ ਕੋਨੇ-ਕੋਨੇ ਤੱਕ ਰਿਸ਼ਤੇਦਾਰ ਭੈਣ ਭਾਈ ਤੱਕ ਪਹੁੰਚਾ ਦਿਓ।
ਜੀ।
ਤੇ ਆਹ ਦਰਦ ਆਮ ਬਾਹਾਂ ਬੂਹਾਂ 'ਚ ਕਿਤੇ ਵੀ ਹੁੰਦਾ, ਲੱਤਾਂ ਜੋੜਾਂ ਦਾ, ਮੋਢਿਆਂ ਦਾ, ਇਹ ਡਾਕਟਰ ਸਾਹਿਬ ਉਰੇ ਮਿਲਣਗੇ, ਟੀਮ ਪੂਰੀ ਕੰਮ ਕਰ ਰਹੀ ਆ। ਹੋਰ ਕੁਝ ਕਹਿਣਾ ਚਾਹੁੰਦੇ ਡਾਕਟਰ ਸਾਹਿਬ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜੇਕਰ ਤੁਹਾਨੂੰ ਕਿਸੇ ਵੀ ਡਾਕਟਰ ਸਾਹਿਬ ਨੇ ਰੀੜ੍ਹ ਦੀ ਹੱਡੀ ਦੇ ਅਪਰੇਸ਼ਨ ਬਾਰੇ ਕਿਹਾ, ਗੋਡਿਆਂ ਦੇ ਅਪਰੇਸ਼ਨ ਬਾਰੇ ਕਿਹਾ ਜਾਂ ਸਰਵਾਈਕਲ ਦੇ ਅਪਰੇਸ਼ਨ ਬਾਰੇ ਕਿਹਾ, ਅਪਰੇਸ਼ਨ ਤੁਸੀਂ ਕਦੋਂ ਵੀ ਕਰਾ ਸਕਦੇ ਹੋ।
ਹੂੰ ਜੀ। ਹੂੰ
ਕਰਾਉਣ ਤੋਂ ਪਹਿਲਾਂ ਸਿਰਫ ਤਿੰਨ ਸਿਟਿੰਗਾਂ ਲੈ ਕੇ ਦੇਖ ਲਓ ਮੇਰੇ ਕੋਲੋਂ, ਫਰਕ ਪੈ ਗਿਆ ਤੁਹਾਨੂੰ ਅਪਰੇਸ਼ਨ ਨਹੀਂ ਕਰਾਉਣਾ ਪੈਣਾ ਹੈਗਾ।
ਹੂੰ
ਠੀਕ ਹੈ ਜੀ।
ਹੂੰ ਕਹਿਣ ਤੋਂ ਬਾਅਦ ਫੈਸਲਾ ਲੈ ਲਓ, ਫੈਸਲਾ ਲੈਣ ਤੋਂ ਪਹਿਲਾਂ ਕੁਝ ਸੋਚੋ, ਸੋਚਣ ਲਈ ਤੁਹਾਨੂੰ ਪਟਿਆਲੇ ਆਉਣਾ ਪਊਗਾ।
ਜੀ ਸਾਹਿਬ।
ਤੇ ਲੋਕੇਸ਼ਨ ਕਿਹੜੀ ਹੈ ਜੀ?
ਸਰ, ਆਪਣਾ ਕਲੀਨਿਕ ਹੈ ਜੀ ਪਟਿਆਲਾ ਸਮਾਣਾ ਰੋਡ ਦੇ ਉੱਤੇ, ਪਸਿਆਣਾ ਪਿੰਡ ਹੈ।
ਹੂੰ ਪਸਿਆਣਾ ਭਾਖੜਾ ਦੇ ਕੋਲ, ਉੱਥੇ ਆ ਕੇ ਪੁੱਛ ਲਓ, ਆਲੇ ਦੁਆਲੇ ਬੱਸਾਂ ਰੁਕਦੀਆਂ ਨੇ।
ਹਾਂਜੀ, ਭਾਖੜਾ ਦੇ। ਹਾਂਜੀ
ਪਹੁੰਚ ਜਾਓ ਯਾਰ, ਵੀਡੀਓ ਸ਼ੇਅਰ ਕਰ ਦਿਓ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ। ਸ਼ੁਕਰੀਆ ਡਾਕਟਰ ਸਾਹਿਬ ਜੀ।
ਜੀ।